ਪੰਜਾਬ ਦੇ ਵਿੱਚ ਕਿਸੇ ਪਾਰਟੀ 'ਚ ਬਾਗੀ ਸੁਰ ਕੋਈ ਚੁੱਕ ਲਵੇ ਨਾ ਤੇ ਅਗਲੀ ਸੀਟ ਤਿਆਰ ਹੁੰਦੀ ਹੈ ਸਵਾਰ ਹੋਣ ਲਈ ਬੇੜੀ। ਉਹ ਕਈਆਂ ਨੇ ਤੁਹਾਡੇ ਤੱਕ ਅਪਰੋਚਾਂ ਕਰਨੀਆਂ ਸ਼ੁਰੂ ਕੀਤੀਆਂ ਵੀ ਹੋਣੀਆਂ ਜਾਂ ਕਰਤੀਆਂ ਹੋਣੀਆਂ, ਤੁਸੀਂ ਖੁਦ ਜਾਣਦੇ ਹੋ। ਕਈਆਂ ਨੇ ਤੇ ਇਹ ਵੀ ਕਿਹਾ ਹੋਣਾ ਕਿ ਹੁਣ ਚਰਨਜੀਤ ਸਿੰਘ ਬਰਾੜ ਦਾ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਕੋਈ ਬਹੁਤਾ ਵੱਡਾ ਦਾਅ ਸਿਆਸੀ ਤੌਰ ਤੇ ਨਹੀਂ ਲੱਗਾ ਤੇ ਹੁਣ ਕੋਈ ਹੋਰ ਬੇੜੀ ਤੇ ਨਾ ਸਵਾਰ ਹੋ ਜਾਣ।
ਲਾਧੂਕਾ ਸਾਹਿਬ, ਤੁਸੀਂ ਮੇਰੇ ਇਲਾਕੇ ਦੇ ਹੋ, ਤੁਸੀਂ ਮੈਨੂੰ ਜਾਣਦੇ ਹੋ, ਮੈਂ ਤੁਹਾਡੇ ਇਲਾਕੇ 'ਚ ਕੰਮ ਕਰਕੇ ਆਇਆ। ਕਿਰਦਾਰ ਦਾ ਬੰਦੇ ਦਾ ਨਾਲ ਜਾਂਦਾ ਹੁੰਦਾ ਜਿੱਥੇ ਜਾਂਦਾ। ਜਦੋਂ ਮੈਂ ਸਾਹਿਬ ਮਨਪ੍ਰੀਤ ਸਿੰਘ ਬਾਦਲ ਨੂੰ ਛੱਡਿਆ, ਜਦੋਂ ਸਾਡਾ ਇਲੈਕਸ਼ਨ ਲੜਨ ਪਿੱਛੇ ਹੀ ਤਕਰਾਰ ਹੋਇਆ, ਤਾਂ ਮੈਂ ਜਦੋਂ ਛੱਡਿਆ ਤੇ ਕਾਂਗਰਸ ਪਾਰਟੀ ਦੇ ਚਾੜਕ ਸਾਹਿਬ ਉਸ ਵੇਲੇ ਇੰਚਾਰਜ ਹੁੰਦੇ ਸੀ। ਉਹਨਾਂ ਨੇ ਇੱਕ ਬੰਦਾ ਭੇਜਿਆ ਵੀ ਯਾਰ ਇਸ ਮੁੰਡੇ ਨੂੰ ਕਿਸੇ ਕੀਮਤ ਤੇ ਆਪਾਂ ਨਾਲ ਲਈਏ, ਕਿਉਂਕਿ ਉਹਨਾਂ ਨੇ ਖਟਕੜ ਕਲਾਂ ਦਾ ਸਾਰਾ ਇਕੱਠ ਮੇਰਾ ਵੇਖਿਆ ਸੀ, ਮੈਂ ਹੀ ਕੀਤਾ ਸੀ। ਜੇ ਉੱਥੇ ਮੈਂ ਗਲਤ ਨਹੀਂ 5200 ਬੱਸ ਅਸੀਂ ਕੀਤੀ ਸੀ ਤੇ ਘੱਟੋ ਘੱਟ 42 4300 ਕੱਲੀ ਮੇਰੀ ਕੀਤੀ ਹੋਈ ਸੀ, ਐਡਾ ਵੱਡਾ ਕੰਮ ਸੀਗਾ। ਤਾਂ ਜਦੋਂ ਉਹ ਆਇਆ ਮੇਰੇ ਕੋਲੇ ਜਿਹੜਾ ਮੇਰਾ ਦੋਸਤ ਸੀਗਾ, ਤੇ ਮੈਂ ਉਹਦੀ ਗੱਲ ਹਾਸੇ 'ਚ ਪਾਈ ਰੱਖੀ। ਅਖੀਰ ਉਹਨੇ ਸਪੀਕਰ ਫੋਨ ਔਨ ਕਰਤਾ। ਉਹ ਕਹਿੰਦਾ ਵੀ ਆਖਰੀ ਵਾਰੀ ਪੁੱਛਦੇ ਆਂ ਵੀ ਅਸੀਂ ਮੈਡਮ ਸੋਨੀਆ ਗਾਂਧੀ ਦੇ ਦਸਤਖਤਾਂ ਥੱਲੇ ਇਹਨੂੰ ਮੌੜਾਂ ਦੀ ਟਿਕਟ ਮੰਗਾ ਦਿੰਦੇ ਹਾਂ 7 ਮਹੀਨੇ ਪਹਿਲਾਂ, ਜਿਹੜਾ ਕਾਂਗਰਸ ਦੇ ਇਤਿਹਾਸ 'ਚ ਨਹੀਂ ਹੋਇਆ। ਟਿਕਟ ਲਿਜਾ ਕੇ ਫੈਕਸੇ ਨੂੰ ਦਿਖਾ ਦਿੰਦੇ ਹਾਂ, ਉਦੋਂ ਬਾਅਦ ਇਹ ਪਾਰਟੀ ਜੁਆਇਨ ਕਰ ਜੇ ਤੂੰ ਇੰਨੀ ਕਮਿਟਮੈਂਟ ਲੈ ਲੈ, ਅਸੀਂ ਸੋਨੀਆ ਗਾਂਧੀ ਤੋਂ ਮੈਡਮ ਤੋਂ ਟਿਕਟ ਮੰਗਾ ਦਿੰਦੇ ਹਾਂ। ਉਹ ਮੈਂ ਕਿਹਾ ਕੰਜਰੋ, ਤੁਸੀਂ ਤਾਂ ਅਕਾਲ ਤਖਤ ਢਾਉਣ ਵਾਲੇ ਹੋ ਤੇ ਮੈਂ ਤੁਹਾਡੇ ਨਹੀਂ ਤੁਹਾਡੀ ਟਿਕਟ ਕਿਵੇਂ ਲੈ ਲਊਂਗਾ? ਜੇ ਮੈਂ ਐਮਐਲਏ ਬਣਨਾ ਹੁੰਦਾ ਤੇ ਮੈਂ ਕਾਂਗਰਸ ਦੀ ਟਿਕਟ ਤੇ ਉਦੋਂ ਐਮਐਲਏ ਵੀ ਬਣਦਾ ਤੇ ਸੁਖਬੀਰ ਸਿੰਘ ਬਾਦਲ ਸਰਕਾਰ ਵੀ ਨਾ ਰਿਪੀਟ ਕਰ ਪਾਉਂਦਾ। ਮੈਂ ਕਹਿਣਾ ਹਾਂ, 100% ਕਹਿਣਾ ਮੈਂ, 100 ਕਾਰਨ ਹੋਣਗੇ ਸਰਕਾਰ ਰਿਪੀਟ ਹੋਣ ਦੇ, ਤੇ 100 ਦੇ ਵਿੱਚੋਂ ਜਿਹੜਾ ਜੇ ਇੱਕ ਮੇਰੇ ਵਾਲੀ ਪਿੰਨ ਕੱਢ ਦਿੰਦੇ ਨਾ ਤੇ ਸਰਕਾਰ ਨਹੀਂ ਸੀ ਬਣਦੀ।
ਉਹ ਕਿਵੇਂ ਇੰਨੇ ਤਕੜੇ ਹੋ ਜਾਂਦੇ? ਉਹ ਕਿਹੜੀ ਪੈਨ ਸੀ?
23 ਬੰਦੇ ਖੜੇ ਕੀਤੇ ਸੀ ਆਜ਼ਾਦ ਅਸੀਂ, ਉਹ ਅਸੀਂ ਖੜੇ ਕੀਤੇ ਸੀ 23 ਬੰਦੇ, 23 ਚੋਂ 17 ਇਕੱਲੇ ਨੇ ਮੈਂ ਖੜੇ ਕੀਤੇ ਸੀ, ਜਿਹਦੇ ਤੋਂ 3 ਬਹਿ ਗਏ ਸੀ, 14 ਮੇਰੇ ਤੇ 3 ਦੂਜੇ ਬੰਦਿਆਂ ਦੇ ਖੜੇ ਕੀਤੇ, 17 ਬੰਦੇ ਖੜੇ ਕੀਤੇ ਸੀ ਤੇ ਉਹਨਾਂ ਕਰਕੇ ਸਾਡੀ ਸਰਕਾਰ ਰਿਪੀਟ ਹੋਈ ਸੀ। ਇਹਨੂੰ ਛੱਡ ਦੇ ਯਾਰ, ਜੀਤ ਮਹਿੰਦਰ ਕਦੇ ਕੋਈ ਸੋਚ ਸਕਦਾ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਚ ਆਊਗਾ? 4 ਵਾਰੀ ਦਾ ਕਾਂਗਰਸ ਦਾ ਐਮਐਲਏ ਕੈਪਟਨ ਅਮਰਿੰਦਰ ਸਿੰਘ ਦਾ ਮੁੱਛ ਦਾ ਵਾਲ ਮੈਂ ਪੱਟ ਕੇ ਲਿਆ ਕੇ ਵਿਚਾਰੇ ਦਾ ਨੁਕਸਾਨ ਕੀਤਾ। ਮੈਂ ਗੁਨਾਹਗਾਰ ਹਾਂ ਉਸ ਬੰਦੇ ਦਾ, ਕਿਉਂਕਿ ਉਹਨੂੰ ਕਿਹਾ ਸੀ ਵੀ ਤੈਨੂੰ ਮੰਤਰੀ ਬਣਾਵਾਂਗੇ, ਪ੍ਰਧਾਨ ਸਾਹਿਬ ਨੇ ਮੰਤਰੀ ਨਹੀਂ ਬਣਾਇਆ। ਇਸ ਕਰਕੇ ਮੈਂ ਕਹਾਂ ਕਿ ਮੈਂ 2 ਐਮਐਲਏ ਪੂਰੇ ਕਰਨ ਲਈ, ਕਿਉਂਕਿ ਬੀਜੇਪੀ ਧਮਕੀਆਂ ਦਿੰਦੀ ਸੀ ਵੀ ਅੱਜ ਸਰਕਾਰ ਤੋੜੀ ਕਿ ਕੱਲ੍ਹ ਤੋੜੀ, ਪ੍ਰਧਾਨ ਸਾਹਿਬ ਨੂੰ ਕਿਹਾ ਕਿਉਂ ਹਰ ਰੋਜ਼ ਨਵੇਂ ਐਵੇਂ ਸਰੋਪੇ ਪਾਈ ਜਾਂਦੇ ਆ, ਐਮਐਲਏ ਪੂਰੇ ਕਰ ਲਓ, ਨਹੀਂ ਸਰਕਾਰ ਤੋੜਨਗੇ। ਦੋਨੇ ਐਮਐਲਏਆਂ ਦਾ ਮੈਂ ਪ੍ਰਬੰਧ ਕਰਕੇ ਦਿੱਤਾ ਯਾਰ, ਕੀ ਕੀ ਨਹੀਂ ਕੀਤਾ।
ਕਾਂਗਰਸ
ਮੈਂ ਤਾਂ ਇੱਕੋ ਹੀ ਗੱਲ ਕਹੂੰਗਾ ਕਿ ਕੱਲੀ ਬਹਿ ਕੇ ਸੋਚੀ ਨਹੀਂ ਵੀ ਕੀ ਨਹੀਂ ਕੀਤਾ ਤੇਰੇ ਲਈ।
ਤੇ ਅਗਲੇ ਰਸਤਿਆਂ ਦੇ ਵਿੱਚੋਂ ਜੇ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰ ਲਿਆ, ਚਾਹੇ aam aadmi party ਹੈ ਤੇ ਚਾਹੇ ਭਾਜਪਾ, ਕਾਂਗਰਸ ਦਾ ਤੁਸੀਂ ਦੱਸਤਾ ਕਿ ਕਿਉਂ ਨਹੀਂ ਜਾਣਾ, ਤਾਂ ਤੁਹਾਨੂੰ ਇਹਨਾਂ ਵਿੱਚੋਂ ਕੋਈ ਆਪਸ਼ਨ ਸਹੀ ਨਜ਼ਰ ਆਉਂਦੀ ਹੈ ਕਿ ਇੱਥੇ ਰਹਿ ਕੇ ਸਹੀ ਕੰਮ ਕੀਤਾ ਜਾ ਸਕਦਾ?
ਮੈਂ ਜਾਤੀ ਤੌਰ ਤੇ ਅੱਜ ਵੀ ਬਾਦਲ ਪਰਿਵਾਰ ਨਾਲ ਜੁੜਿਆ। ਮਨਪ੍ਰੀਤ ਸਿੰਘ ਬਾਦਲ ਨੂੰ ਛੱਡਿਆ ਸੀ ਤਾਂ ਇੱਕ ਸ਼ਬਦ ਉਹਦੇ ਖਿਲਾਫ ਨਹੀਂ ਸੀ ਬੋਲਿਆ, ਸਿਰਫ ਪੋਲੀਟੀਕਲ ਗੱਲਾਂ ਕੀਤੀਆਂ ਸੀ। ਅੱਜ ਵੀ ਜਾਤੀ ਤੌਰ ਤੇ ਬਾਦਲ ਪਰਿਵਾਰ ਦੇ ਨਾਲ ਹੈ, ਕਿਉਂਕਿ ਅਸੀਂ ਸਿੱਖੇ ਹੀ ਉੱਥੋਂ ਹੈ। ਬਾਦਲ ਸਾਹਿਬ ਨੇ ਸਾਡੇ ਇਲਾਕੇ 'ਚ ਕੰਮ ਵੀ ਬਹੁਤ ਕੀਤੇ, ਇਹਦੇ 'ਚ ਕੋਈ ਦੋ ਰਾਏ ਨਹੀਂ। ਜਿਹੜੇ ਨੁਕਸਾਨ ਹੋਏ ਆ ਉਹ ਅੰਕਣ ਵਾਲੀ ਗੱਲ ਹੋਰ ਹੁੰਦੀ ਹੈ। ਪਰ ਜਿਹੜੀ ਮੈਂ ਇੱਕ ਗੱਲ ਕਹਾਂ, ਜਜ਼ਬਾਤੀ ਤੌਰ ਤੇ ਮੈਂ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਿਆ ਹੋਇਆ। ਇਹਨਾਂ ਨੇ ਤਾਂ ਮੇਰੀ ਬੇਜਾਨ ਨੰਬਰ ਪਲੇਟ ਲਾਧੂਕਾ ਸਾਹਿਬ ਤੋੜਤੀ। ਮੈਥੋਂ ਤਾਂ ਆਪਦੇ ਡਰਾਇੰਗ ਰੂਮ 'ਚ ਲੱਗੀ ਫੋਟੋ ਵੀ ਨਹੀਂ ਉਤਰੀ ਹਲੇ, ਮਤਲਬ 4 ਫੁੱਟ ਦੀ ਫੋਟੋ ਲੱਗੀ ਹੈ ਮੇਰੇ ਡਰਾਇੰਗ ਰੂਮ 'ਚ, ਜਿਹੜਾ ਕਦੇ ਸੁਖਬੀਰ ਸਿੰਘ ਬਾਦਲ ਨੇ ਆ ਕੇ ਦੇਖਿਆ ਵੀ ਨਹੀਂ ਵੀ ਉਹਨੂੰ ਦਿਖਾਉਣ ਲਈ ਲਾਈ ਹੋਵੇ। ਇਹ ਦਿਲ 'ਚ ਲੱਗੀ ਹੈ ਯਾਰ।
ਤੇ ਕੋਈ ਇਹ ਕੋਈ ਐਡਾ ਸੌਖਾ ਨਹੀਂ ਵੀ ਚਰਨਜੀਤ ਬਰਾੜ ਨੂੰ ਕੋਈ ਉਹੀ ਚੱਕਣ ਆ ਗਿਆ ਹੋਊਗਾ ਤੇ ਤਾਂ ਉਹ ਇਹ ਬੋਲੀ ਜਾਂਦਾ।
ਪਲੇਟ ਉੱਡਦੀ ਵੇਖ ਕੇ ਦੁੱਖ ਹੋਇਆ।
ਇਸ ਕਰਕੇ ਨਹੀਂ, ਕੱਲੀ ਪਲੇਟ ਤੁਰਦੀ ਦੇਖ ਕੇ ਨਹੀਂ ਹੈ, ਮੈਂ ਇਹ ਕਹਿਣਾ ਕਿ ਕਿਸੇ ਨੂੰ ਯਕੀਨ ਹੀ ਨਹੀਂ ਹੋ ਸਕਦਾ ਵੀ ਇਹ ਅਕਾਲੀ ਦਲ ਤੋਂ ਪਾਸੇ ਹੋ ਸਕਦਾ। ਮੈਨੂੰ ਕਿਉਂ ਸੰਪਰਕ ਕਰੂਗਾ, ਕਿਉਂ ਸੰਪਰਕ ਕਰੂਗਾ? ਇਸ ਕਰਕੇ ਮੈਨੂੰ ਇਹ ਦੱਸੋ ਨਾ। ਮੇਰੇ ਤੇ ਤਾਂ ਏਸੀ ਪ੍ਰਧਾਨ ਸਾਹਿਬ ਨੇ ਸਾਡਿਆਂ ਨੇ ਰਾਤ ਨੂੰ ਮੈਨੂੰ 1:30 ਵਜੇ ਘਰੋਂ ਭਜਾਇਆ ਸੀ ਵੀ ਤੈਨੂੰ ਪੁਲਿਸ ਫੜਨ ਆ ਰਹੀ ਹੈ, ਸਰਕਾਰ ਤਾਂ ਮੇਰੇ ਪੁਲਿਸ ਮਗਰ ਪਾਈ ਫਿਰਦੀ ਸੀ। ਹੈਂ, ਉਸ ਝੂਠੇ ਪਰਚੇ 'ਚੋਂ ਮੈਂ ਕਿਵੇਂ ਬਚਿਆ? ਚਲੋ ਕਿਸੇ ਦਾ ਮਿੰਨਤ ਤਰਲਾ ਕੀਤਾ, ਕਿਸੇ ਨੂੰ ਕੁਛ ਕਿਹਾ, ਕੁਛ ਕਿਹਾ, ਬਚ ਗਿਆ। 1.75 ਮਹੀਨੇ ਘਰ ਛੱਡੀ ਰੱਖਿਆ। ਤੇ ਜਿਹੜੇ ਮਤਲਬ ਯਾਰ ਠੀਕ ਹੈ, ਜਿੱਦਣ ਮੈਂ ਜ਼ਾਤੀ ਤੌਰ ਤੇ ਜਿਹੜੀ ਮੇਰੀ ਸਾਂਝ ਹੈ ਪਰਿਵਾਰ ਨਾਲ ਉਹ ਟੁੱਟ ਗਈ, ਜਿੱਦਣ ਜਜ਼ਬਾਤੀ ਤੌਰ ਤੇ ਜਿਹੜੀ ਸਾਂਝ ਹੈ ਪਾਰਟੀ ਨਾਲ ਉਹ ਟੁੱਟ ਗਈ, ਉਦੋਂ ਬਾਅਦ ਸਿਆਸਤ ਕਰ ਲਾਂਗੇ। ਅੱਜ ਤੱਕ ਸਿਆਸਤ ਨਹੀਂ ਕੀਤੀ, ਸਿਰਫ ਕੰਮ ਕੀਤਾ, ਇਹ ਤੋਂ ਇਲਾਵਾ ਕੁਛ ਕੀਤਾ ਨਹੀਂ। ਮੈਂ ਤਾਂ ਹੱਥ ਜੋੜ ਕੇ ਬੇਨਤੀ ਕੀਤੀ ਸੀ ਜਿਸ ਦਿਨ ਸਾਹਿਬ ਮਨਪ੍ਰੀਤ ਸਿੰਘ ਬਾਦਲ ਨਾਲ ਮੈਂ ਤੁਰਿਆ ਨਾ, ਤੇ ਮੈਂ ਉਹਨਾਂ ਨੂੰ ਹੱਥ ਜੋੜੇ ਸੀ ਉਹਨਾਂ ਦੇ ਵੀ ਦਫ਼ਤਰ ਬੈਠ ਕੇ ਵੀ ਮੈਨੂੰ ਆਪਦੀ ਨੌਕਰੀ ਕਰਨ ਦਿਓ ਜੀ, ਮੈਂ ਇੱਕ ਜੱਟ ਦਾ ਪੁੱਤ ਹਾਂ, ਸਧਾਰਨ ਦਾ ਜੱਟ ਦਾ ਪੁੱਤ ਤਾਂ ਪਟਵਾਰੀ ਨਹੀਂ ਮਾਣ ਹੁੰਦਾ ਯਾਰ, ਮੈਨੂੰ ਤੁਸੀਂ ਤਹਿਸੀਲਦਾਰ ਲਾਇਆ, ਕਰ ਲੈਣ ਦਿਓ। ਉਹ ਕਹਿੰਦੇ ਯਾਰ ਤੂੰ ਮੇਰੇ ਨਾਲ 17 ਸਾਲ ਰਿਹਾ, ਜੇ ਤੂੰ ਨਹੀਂ ਤੁਰੇਗਾ ਤੇ ਕੌਣ ਤੁਰੂਗਾ? ਜਜ਼ਬਾਤੀ ਗੱਲ ਕੀਤੀ ਤੇ ਮੈਂ ਫਿਰ ਜੱਟ ਦਾ ਪੁੱਤ ਵੀ ਨਹੀਂ ਹੁੰਦਾ ਜਿਹੜਾ ਵਿਚਾਲਿਓਂ ਛੱਡ ਕੇ ਭੱਜ ਲੇ, ਤੇ ਮੈਂ ਨਾਲ ਤੁਰ ਪਿਆ। ਜੇ ਮੈਂ ਉਸ ਦਿਨ ਲਾਧੂਕਾ ਸਾਹਿਬ ਨਾ ਤੁਰਦਾ, 16ਵੇਂ ਦਿਨ ਮੇਰੀ PCS ਦੀ ਇੰਟਰਵਿਊ ਸੀ ਜਿਹੜੀ ਸੁਖਬੀਰ ਸਿੰਘ ਬਾਦਲ ਨੇ ਅਗਲੇ ਦਿਨ ਰੱਦ ਕਰਾਤੀ, ਕਿਉਂਕਿ ਉਹ ਮੇਰੇ ਕਰਕੇ ਹੀ ਰੱਖੀ ਹੋਈ ਸੀ। ਮੈਂ ਹੀ ਸਾਰਾ ਇੰਤਜ਼ਾਮ ਕੀਤਾ ਸੀ। 10 ਸਾਲਾਂ ਤੋਂ ਸਰਵਿਸ 9 ਸਾਲ ਦੀ ਕਰਾਈ ਸੀ, ਤਹਿਸੀਲਦਾਰ ਦੀ 8 ਸਾਲ ਦੀ ਸਰਵਿਸ ਹੋਣ ਤੇ ਨਾਮ ਜਾਂਦਾ, ਨਾਇਬ ਤਹਿਸੀਲਦਾਰ ਦੀ। ਤੇ
ਉਹ ਕੱਲ ਨੂੰ ਲਾਂਭਾ ਇਹ ਵੀ ਦੇ ਸਕਦੇ ਆ ਕਿ ਤੁਹਾਨੂੰ ਤਾਂ ਇੰਨੀਆਂ ਪੋਜੀਸ਼ਨਾਂ ਅਸੀਂ ਦਿੱਤੀਆਂ ਆਪਣੀ ਸਰਕਾਰ ਕਰਕੇ ਤੇ ਅੱਜ ਆਹ ਕੀ ਕਰੀ ਜਾਂਦੇ।
ਯਾਰ ਸਰਕਾਰਾਂ ਕਿਹਨੇ ਬਣਾਈਆਂ? ਉਹ ਵੀ ਸਾਡੇ ਖੂਨ ਨਾਲ ਹੀ ਬਣੀਆਂ ਸੀ, ਕੱਲੀਆਂ ਘਰੇ ਬੈਠ ਕੇ ਤਾਂ ਨਹੀਂ ਬਣ ਜਾਂਦੀਆਂ। ਇਹ ਤਾਂ ਗਿਵ ਐਂਡ ਟੇਕ ਹੈ ਮਤਲਬ ਇਹ ਤੇ ਫਿਰ ਉਹ ਦੇਣ ਹੀ ਨਹੀਂ ਨਾ ਦਿੱਤਾ। ਮੈਂ PCS ਬਣ ਜਾਂਦਾ, ਅੱਜ ਤੋਂ 4 ਸਾਲ ਪਹਿਲਾਂ ਮੈਂ IAS ਬਣਿਆ ਹੁੰਦਾ, ਜੇ ਉਦੋਂ ਦਾ ਮੈਂ PCS ਬਣਾਉਂਦਾ। ਮੈਂ ਤਾਂ ਉਹ ਨਹੀਂ ਕਦੇ ਗਰਜ ਕੀਤਾ ਕਿਉਂਕਿ ਮੈਂ ਆਪਦੇ ਸ਼ੌਕ ਨੂੰ ਸਿਆਸਤ ਕੀਤੀ ਹੈ। ਮੈਂ ਕੋਈ ਸੁਖਬੀਰ ਸਿੰਘ ਬਾਦਲ ਸਾਹਿਬ ਲਾਂਭਾ ਨਹੀਂ ਦਿੰਦਾ ਵੀ ਮੈਂ ਨੌਕਰੀ ਛੱਡ ਕੇ, ਮੈਂ ਤਾਂ ਯਾਰ ਆਪਦਾ ਸ਼ੌਕ ਪੂਰਾ ਕੀਤਾ। ਹਾਂ, ਇਹ ਸ਼ੌਕ ਪੂਰਾ ਨਹੀਂ ਹੋਇਆ ਕਿ ਜਿਹੜਾ ਸਮੇਂ ਸਿਰ ਜਾਂ ਮੇਰੀ ਸੋਚ ਮੁਤਾਬਕ ਟਿਕਟ ਨਹੀਂ ਮਿਲੀ ਤੇ ਮੈਂ ਪਿੱਛੇ ਰਹਿ ਗਿਆ। ਯਾਰ 8-10 ਕੋਰ ਕਮੇਟੀ ਦੇ ਮੈਂਬਰ ਤਾਂ ਉਹ ਆ ਜਿਹੜੇ ਮੇਰੇ ਲਿਆਂਦੇ ਆ ਜਾਂ ਮੇਰੇ ਤੋਂ ਬਾਅਦ ਚ ਆਏ ਆ, ਉਹ ਅੰਦਰ ਹੈ, ਮੈਂ ਬਾਹਰ ਹਾਂ। ਮਤਲਬ ਮੈਂ ਦਿਲ ਤੇ ਪੱਥਰ ਰੱਖ ਕੇ ਹੀ ਸਾਰੇ ਕੰਮ ਫਿਰ ਵੀ ਕਰੀ ਜਾਂਦਾ ਸੀ। ਇਸ ਕਰਕੇ ਅੱਜ ਹਾਲਾਤ ਕੀ ਹੈ, ਸਾਰੇ ਪੰਜਾਬ ਦੇ ਵਿੱਚੋਂ ਵੋਟਾਂ ਘਟੀਆਂ। ਖੁਦ ਸੁਖਬੀਰ ਸਿੰਘ ਬਾਦਲ ਦੀਆਂ ਵੋਟਾਂ ਜਿੰਨੀਆਂ ਪਈਆਂ ਸੀ, 17,000 ਵੋਟ ਘਟ ਗਈ। ਖੁਦ ਬਾਦਲ ਸਾਹਿਬ ਦੀ ਜਿੰਨੀ ਵੋਟ ਪਈ ਸੀ, ਹੁਣ 700 ਘਟੀ ਹੈ, ਤੇ ਮੇਰੀ ਵੀ ਸਿਰਫ 900 ਹੀ ਘਟੀ ਹੈ। ਮੈਂ ਤਾਂ ਜਿੰਨੀ MLA ਵੇਲੇ ਪਵਾ ਲਈ ਸੀ ਫਿਰ ਵੀ ਪਵਾ ਲਈ। ਵਾਈਫ ਨੂੰ ਮੇਰੀ ਨੂੰ ਕੈਂਸਰ ਹੈ ਤੇ ਮੈਂ ਉਹਦਾ ਵੀ ਵਿੱਚ ਇਲਾਜ ਕਰਾਉਂਦਾ ਫਿਰਦਾ। ਤੇ ਮੈਂ ਤਾਂ ਆਪਦੇ ਐਦੋਂ ਇਮਾਨਦਾਰੀ ਦਾ ਸਬੂਤ ਬੰਦਾ ਕੀ ਦੇ ਸਕਦਾ ਹੈ ਕਿ ਰਾਤ ਨੂੰ 9:30 ਵਜੇ ਹਲਕੇ ਚੋਂ ਵਿਹਲੇ ਹੋ ਕੇ ਨਿਕਲੋ, ਸਵੇਰ 3 ਵਜੇ ਵਾਈਫ ਨੂੰ ਲੈ ਕੇ ਜਾਓ, ਕੀਮੋ ਲਵਾ ਕੇ ਦੂਸਰੇ ਦਿਨ ਆ ਕੇ ਫਿਰ 8 ਵਜੇ ਤੁਸੀਂ ਹਲਕੇ 'ਚ ਫਿਰਦੇ ਹੋ ਯਾਰ। ਮਤਲਬ ਐਦੋਂ ਵਫਾਦਾਰੀ ਕੋਈ ਹੋ ਸਕਦੀ ਹੈ? ਸਬੂਤ ਤੁਹਾਡੇ ਸਾਹਮਣੇ ਹੈ ਵੋਟਾਂ ਦਾ। ਖੁਦ NK Sharma ji ਆਪਦੇ ਹਲਕੇ ਚੋਂ 16-17 ਹਜ਼ਾਰ ਵੋਟ ਪਹਿਲਾਂ ਨਾਲੋਂ ਘਟ ਗਏ, ਰਖੜਾ ਸਾਹਿਬ ਦੇ ਹਲਕੇ ਚੋਂ 16-17 ਘਟ ਗਈ, ਘਨੌਰ ਚੋਂ ਘਟ ਗਈ, ਸਾਰੇ ਥਾਵਾਂ ਤੋਂ ਘਟ ਗਈ। ਮੈਂ ਤਾਂ ਆਪਦੀ ਵੋਟ ਵੀ ਮੇਨਟੇਨ ਕਰ ਗਿਆ, ਫਿਰ ਕਿਤੇ ਲੱਗੇ ਤਾਂ ਸਹੀ ਨਾ ਵੀ ਬੇਈਮਾਨੀ ਹੈ ਇਸ ਬੰਦੇ 'ਚ। ਇਸ ਕਰਕੇ ਮੈਂ ਕੰਮ ਨਾਲ ਬੜਾ ਵਫਾਦਾਰ ਹਾਂ ਔਰ ਮੈਂ ਆਖਰੀ ਵਾਰੀ ਬੇਨਤੀ ਕਰੂੰਗਾ ਕਿ ਕਿਸ ਤਰੀਕੇ ਸਾਰੇ ਲੀਡਰ ਉੱਠ ਕੇ ਕੱਲੀਆਂ ਗੱਲਾਂ ਨਾ ਬਾਹਰ ਕਰੋ। ਬਾਹਰ ਸਾਰੇ ਹੀ ਕਹਿੰਦੇ ਆ ਵੀ ਕੁਛ ਨਾ ਕੁਛ ਕਰਨਾ ਪਊ, ਤੇ ਇਹੀ ਗੱਲ ਯਾਰ ਅੰਦਰ ਕਹਿ ਲਓ, ਪ੍ਰਧਾਨ ਸਾਹਿਬ ਨੂੰ ਸ਼ੀਸ਼ਾ ਦਿਖਾ ਦਿਓ ਸਾਰੀ ਗੱਲ ਦਾ ਵੀ ਯਾਰ ਗੱਲ ਮੈਂ ਤਾਂ ਆਖਰੀ ਦਮ ਤੱਕ ਵੀ ਕਿਹਾ ਪ੍ਰਧਾਨਗੀ ਨਾ ਛੱਡੋ, ਕੋਈ ਕਮੇਟੀ ਬਣਾ ਦਿਓ ਯਾਰ। ਦੂਜੇ ਦਾ ਸਿੱਧਾ ਕਹਿੰਦੇ ਆ ਵੀ ਬਦਲ ਦਿਓ ਯਾਰ ਇਹਨੂੰ।
ਇਸ ਕਰਕੇ ਮੈਂ ਤਾਂ ਇਹ ਆਪਦੇ ਮੂੰਹ ਚੋਂ ਸ਼ਬਦ ਹੀ ਨਹੀਂ ਕੱਢ ਸਕਦਾ।